ਅੱਜ ਫੂਡ ਕਮਿਸ਼ਨ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਮਾਨੂੰਪੁਰ ਵਿਜ਼ਿਟ ਕੀਤਾ। ਬੱਚਿਆਂ ਨਾਲ ਬੈਠ ਕੇ ਖਾਣੇ ਦਾ ਟੇਸਟ ਕੀਤਾ, ਕਿਉਂਕਿ ਜਿਹੜਾ ਫੂਡ ਸੇਫਟੀ ਐਕਟ ਹੈ, ਉਹ ਕਹਿੰਦਾ ਹੈਗਾ ਕਿ ਹਰ ਬੱਚੇ ਨੂੰ, ਹਰ ਮਨੁੱਖ ਨੂੰ ਪੌਸ਼ਟਿਕ ਆਹਾਰ ਮਿਲੇ। ਸੋ ਅੱਜ ਇਸ ਸਕੂਲ 'ਚ ਖਾਣੇ ਦਾ ਟੇਸਟ ਕੀਤਾ ਬੱਚਿਆਂ ਨਾਲ, ਜੋ ਕਿ ਬਹੁਤ ਬੀਬੀਆਂ ਨੇ ਖਾਣਾ ਵਧੀਆ ਬਣਾਇਆ ਸੀਗਾ ਔਰ ਬੱਚਿਆਂ ਨੂੰ ਮਿਲੇ, ਚੰਗਾ ਲੱਗਿਆ। ਔਰ ਜਿਹੜੀਆਂ ਸਰਕਾਰ ਦੀਆਂ ਗਾਈਡਲਾਈਨਸ ਨੇ, ਉਹਦੇ ਮੁਤਾਬਕ ਗੇਟ ਤੋਂ ਬਾਹਰ ਜਿਹੜਾ ਹੈਲਪਲਾਈਨ ਨੰਬਰ ਹੈ ਫੂਡ ਕਮਿਸ਼ਨ ਦਾ, ਉਹਨੂੰ ਡਿਸਪਲੇ ਕਰਨ ਲਈ ਕਿਹਾ ਗਿਆ। ਔਰ ਅੱਜ ਜਿਹੜਾ ਸੀਜ਼ਨ ਚੱਲ ਰਿਹਾ ਸਾਡਾ, ਇੱਕ ਬੂਟਾ ਲਗਾ ਕੇ ਸਾਡਾ ਹਰਿਆਲੀ ਲਹਿਰ ਨੂੰ ਜਿਹੜਾ ਵਧਾਉਣ ਲਈ ਯਤਨ ਕੀਤਾ ਗਿਆ। ਸੋ ਸਟਾਫ ਦਾ, ਜਿੰਨੇ ਵੀ ਅਫਸਰ ਸਾਹਿਬਾਨ ਆਏ, ਸਾਰਿਆਂ ਦਾ ਬਹੁਤ ਧੰਨਵਾਦ।